देखो ਤੁਹਾਨੂੰ ਚੈਨਲ ਨੂੰ ਪਤਾ ਹੀ ਹੈਗੇ ਤੇ ਹਰਾਂ ਨੂੰ ਮਤਨ ਨਜ਼ਰ ਰੱਖਦੇ ਹੋਏ ਜਿਹੜਾ ਫਲੈਗ ਪਾ ਕੇ ਕੱਢਿਆ ਜਾ ਰਿਹਾ ਵਾ ਕਿਉਂਕਿ ਨਗਰਾਂ ਤੇ ਅੰਦਰ ਤੇ ਹਰ ਚੀਜ਼ ਜਿਹੜਾ ਕਿ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਕਿ ਮਨਾਇਆ ਜਾਂਦਾ ਵਾ ਉਹ ਤੋਂ ਆਪਣੇ ਪਾਰਾਂ ਕੱਲ ਨੂੰ ਆ ਰਿਹਾ ਵਾ ਗਵਾਹੀ ਆ ਰਹੀ ਆ ਕਰਵਾ ਜੋ ਸਾਰਿਆਂ ਵਾ ਖੁਦ ਹੀ ਕਰਕੇ ਜਿਹੜਾ ਵਾ ਪੁੱਛ ਹਮੇਸ਼ਾ ਹੀ ਜਿਹੜੀ ਲਾਅ ਐਂਡ ਆਰਡਰ ਨੂੰ ਮਤਨ ਨਜ਼ਰ ਰੱਖਦੇ ਹੋਏ ਲਰਟ ਰਹੀ ਹੈ ਇਸ ਕਰਕੇ ਪਲੇਗ ਮਾਰਚ ਕਰਦੇ ਆ ਜਾ ਰਿਹਾ ਕਿ ਕੋਈ ਵੀ ਸ਼ਰਾਬ ਦੀ ਅੰਤਰ ਕਿਸੇ ਵੀ ਕਿਸਮ ਦੀ ਕੋਈ ਵੀ ਜਿਹੜੀ ਅਨਸਫਟ ਘਟਨਾ ਨਾ ਵਾਪਰ ਸਕੇ ਕਿਹੜੇ ਡਿਵੀਜ਼ਨ ਆਜਾਣ ਆਪਣੇ ਨਾਮ ਦੇ ਮੇਰੇ ਨਾਲ ਡੀਐਸਪੀ ਸਿਟੀ ਡੀਐਸਪੀ ਸਿਕਿਉਰਿਟੀ ਐਸਐਚਓ ਮੇਰੇ ਨਾਲ ਸਾਰੇ ਤੋਂ ਅਸੀਂ ਵਕਵਾ ਖੇਰੀਏ ਤੇ ਹੀ ਜਾਵਾਂਗੇ ਤੇ ਕਮਾਂਡੋ ਟੀਮ ਖਾਸ ਕਰਕੇ ਸਾਡੇ ਨਾਲ ਹੈਗੇ ਆ ਤੇ ਹੀ ਵਕਵਾ ਖੇਰੀਏ ਚ ਜਾ ਕੇ ਆਮ ਪਬਲਿਕ ਨੂੰ ਵੀ ਅਵੇਅਰ ਕਰਾਂਗੇ ਮੈਡਮ ਦੀਵਾਲੀ ਦਾ ਤਿਹਾਰ ਆ ਰਿਹਾ ਗਲੀ ਪੂਰ ਸਾਰ ਨੂੰ ਲੈ ਕੇ ਕਿਸੇ ਦੋਸਤਾਂ ਦਾ ਪ੍ਰਬੰਧ ਕਰ ਦੇਗੀ ਦੀਵਾਲੀ ਦੇ ਤੇ ਹਾਰਨੂ ਲੈ ਕੇ ਰਿਸ਼ਾਇਰੇ ਨੂੰ ਲੈ ਕੇ ਸਾਡੇ ਸਾਨੂੰ ਬਾਹਰੋਂ ਵੀ ਕੋਰਸ ਮਿਲੀ ਹੋਈ ਹੈ ਵੱਖ-ਵੱਖ ਜਗ੍ਹਾ ਤੇ ਅਸੀਂ ਨਾਕੇ ਲਾਏ ਹੋਇਆ ਤੇ ਸਾਰੇ ਹੀ ਪਬਲਿਕ ਨੂੰ ਅਸੀਂ ਅਵੇਅਰ ਕਰਾਂਗੇ ਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ ਤੇ ਹਮੇਸ਼ਾ ਅਲਰਟ ਰਹਿ ਕੇ ਆਪਣੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਸਿਹਤ ਰਹਿ ਕੇ ਜਿਹੜੀ ਦੀਵਾਲੀ ਜਿਹੜੀ ਮਨਾਉਂਦੇ ਆ। ਸ਼ਹਿਰ ਦੇ ਅੰਦਰ ਰਸਟਮਾ ਜੀ ਜਿਹੜੇ ਤੋਂ ਬਾਰੇ ਮੈਸੇਜ ਦੇਣਾ ਚਾਹੁੰਦਾ ਹੈ ਦੁਕਾਨਦਾਰ। ਇਹ ਕੋ ਆਪਾਂ ਤੇ ਇਹੀ ਉਹਨਾਂ ਨੂੰ ਮੈਸੇਜ ਕਨਵੇ ਕਰਾਂਗੇ ਕਿ ਜਿਹੜੀ ਵੀ ਆਤਿਸ਼ਬਾਜੀ ਆ ਗਈ ਖਾਸ ਕਰਕੇ ਜਿਹੜੀਆਂ ਕੀ ਜਗ੍ਹਾ ਤੇ ਸਲਾਈ ਜਾਵੇ ਔਰ ਗ੍ਰੀਨ ਦਿਵਾਲੀ ਮਨਾਇਓ ਦੇਖੋ ਤੁਹਾਨੂੰ ਸਾਰੇ ਨੂੰ ਪਤਾ ਹੀ ਹੈਗੇ ਤੇ ਹਰਾਂ ਨੂੰ ਮਤਨ ਨਜ਼ਰ ਰੱਖਦੇ ਹੋਏ ਜਿਹੜਾ ਫਲੈਗ ਪਾ ਕੇ ਕੱਢਿਆ ਜਾ ਰਿਹਾ ਵਾ ਕਿਉਂਕਿ ਨਵਰਾਤਿਆਂ ਦਾ ਤੇ ਹਰ ਇੱਕ ਜਿਹੜਾ ਕਿ ਸਾਰੇ ਹੀ ਇੰਡੀਆ ਦੇ ਵਿੱਚ ਜਿਹੜਾ ਕਿ ਮਨਾਇਆ ਜਾਂਦਾ ਵਾ ਉਹ ਤੋਂ ਸਾਰੇ ਕੱਲ ਨੂੰ ਆ ਰਿਹਾ ਵਾ ਦਿਵਾਲੀ ਆ ਰਹੀ ਆ ਕਰਵਾ ਚੌ ਸਾਰਿਆਂ ਵਾ ਉਹਦੀ ਕਰਕੇ ਜਿਹੜਾ ਵਾ ਪੁਲਿਸ ਹਮੇਸ਼ਾ ਹੀ ਜਿਹੜੀ ਲਾਇ ਐਂਡ ਆਰਡਰ ਨੂੰ ਮਤਨ ਨਜ਼ਰ ਰੱਖਦੇ ਹੋਏ ਅਲਰਟ ਰਹਿਦੀ ਆ ਇਸ ਕਰਕੇ ਫਲੈਗ ਮਾਰਚ ਕਰਦੇ ਆ ਰਹਾ ਜਾ ਰਿਹਾ ਕਿ ਕੋਈ ਵੀ ਸ਼ਰਾਪੀ ਅੰਤਰ ਕਿਸੇ ਵੀ ਕਿਸਮ ਦੀ ਕੋਈ ਵੀ ਜਿਹੜੀ ਅਨਸਫेक्ट ਘਟਨਾ ਨਾ ਵਾਪਰ ਸਕੇ ਕਿਹੜੇ ਜਿਹੜੀ ਜਿੰਨੀ ਅਜੇ ਆਪਣੇ ਨਾਮ ਤੇ ਮੇਰੇ ਨਾਲ ਡੀਐਸਪੀ ਸਿਟੀ ਡੀਐਸਪੀ ਸਿਕਿਉਰਿਟੀ ਐਸਐਚਓ ਮੇਰੇ ਨਾਲ ਆਲਾ ਸਾਰੇ ਤੋਂ ਅਜੀ ਵਾਕਵਾ ਕੇਰੀਏ ਤੇ ਜਾਵਾਂਗੇ ਤੇ ਕਮਾਂਡੋ ਟੀਮ ਖਾਸ ਕਰਕੇ ਸਾਡੇ ਨਾਲ ਹੈਗੀ ਆ ਤੇ ਹੀ ਵਾਕਵਾ ਕੇਰੀਏ ਤੇ ਜਾ ਕੇ ਆਮ ਪਬਲਿਕ ਨੂੰ ਵੀ ਅਵੇਅਰ ਕਰਾਂਗੇ ਮੈਡਮ ਦਿਵਾਲੀ ਦਾ ਤਿਹਾਰ ਆ ਰਿਹਾ ਗਾਲੀ ਤਿਹਾਰ ਨੂੰ ਲੈ ਕੇ ਕਿੰਨਾ ਰੋਸ ਦਾ ਪ੍ਰਬੰਧ ਕਰੇਗੀ ਜੀ ਤੇ ਬਾਰੀ ਦੇ ਤੇ ਹਾਰੋ ਲੈ ਕੇ ਇਸ਼ਾਰੇ ਨੂੰ ਲੈ ਕੇ ਸਾਡੇ ਤੋਂ ਬਾਹਰ ਵੀ ਕੋਰਸ ਮਿਲੀ ਹੋਈ ਆ ਵੱਖ-ਵੱਖ ਜਗ੍ਹਾ ਤੇ ਅਸੀਂ ਨੱਕੇ ਲਾਏ ਹੋਇਆ ਤੇ ਸਾਰੇ ਹੀ ਪਬਲਿਕ ਨੂੰ ਅਸੀਂ ਅਵੇਅਰ ਕਰਾਂਗੇ ਕਿ ਗ੍ਰੀਨ ਦੀਵਾਲੀ ਜਿਹੜੀ ਮਨਾਈ ਜਾਵੇ ਤੇ ਹਮੇਸ਼ਾ ਅਲਰਟ ਰਹਿ ਕੇ ਆਪਣੇ ਬੱਚਿਆਂ ਨੂੰ ਬਜ਼ੁਰਗਾਂ ਨੂੰ ਸचेत ਰਹਿ ਕੇ ਜਿਹੜੀ ਦੀਵਾਲੀ ਜਿਹੜੀ ਬਰੰਦ ਤੇ ਸ਼ਹਿਰ ਦੇ ਨਸ਼ਟਮਾ ਜਿਹੜਾ ਇਹਦੇ ਬਾਰੇ ਵੀ ਮੈਸੇਜ ਦੇਣਾ ਚਾਹੁੰਦਾ ਹਾਂ ਦੁਕਾਨਦਾਰ ਅਸੀਂ ਦੇਖੋ ਆਪਾਂ ਤੇ ਇਹੀ ਉਹਨਾਂ ਨੂੰ ਮੈਸੇਜ ਕਨਵੇ ਕਰਾਂਗੇ ਕਿ ਜਿਹੜੀ ਵੀ ਆਤਿਸ਼ਬਾਜੀ ਆ ਗਈ ਕਾਰਨ ਕਿ ਜਿਹੜੀਆਂ ਨਾ ਕੀਪ ਜਗ੍ਹਾ ਤੇ ਚਲਾਈ ਜਾਵੇ ਔਰ ਗ੍ਰੀਨ ਦਿਵਾਲੀ ਮਨਾਇਓ